ਉਹ ਚੰਨੀ ਸਿਆਂ ਕਿਆ ਬਣਦਾ ਯਾਰ, ਆ ਇੰਨੀ ਗਰਮੀ ਆ, ਤੂੰ ਬੈਣ ਦਿਆ ਵੀਰਾ ਹਲੇ ਵੀ ਕੁੜਤਾ ਪਜਾਮਾ। ਕਿਉਂ ਕਿਉਂ ਤੈਨੂੰ ਦੇਖ ਦੇਖ ਮੈਨੂੰ ਤਰੇੜੀਆਂ ਆਈ ਜਾਂਦੀਆਂ ਨੇ। ਆ ਲਾ ਇਹਨੂੰ ਕੁੜਤੇ ਨੂੰ। ਉਹ ਕਿਆ ਗੱਲ ਕਰਤੀ, ਛਿੱਤਰ ਨਾ ਖਾ ਲਈ। ਮੇਰਾ ਸਾਲਾ ਕਹਿੰਦਾ ਕੁੜਤਾ ਲਾ, ਤੇਰੇ ਮੂਹਰੇ ਲਾਵਾਂ, ਨੰਗਾ ਹੋ ਜਾਣ। ਬਕਵਾਸ ਕਰਦਾ ਦੇਖ ਲਾ। ਕੋਈ ਨਾ ਮੈਨੂੰ ਲੱਗਦੀ ਹੋਊਗੀ ਗਰਮੀ, ਮੈਂ ਕੋਈ ਨਾ ਲਾ ਦੂੰਗਾ। ਹਾਂ, ਗਰਮੀ ਨੂੰ ਗਰਮੀ ਵੱਢਦੀ ਆ, ਤੈਨੂੰ ਬੜਾ ਪਤਾ। ਜਿੰਨੀ ਗਰਮੀ ਲਵੇਂਗਾ ਉਨੀ ਤੈਨੂੰ ਗਰਮੀ ਘੱਟ ਲੱਗੂ, ਕਿਉਂਕਿ ਗਰਮੀ ਲੱਗੂ ਤੈਨੂੰ, ਠੀਕ ਆ? ਉਹ ਤੈਨੂੰ ਸਮਝਾ ਕੇ ਤਾਂ ਅੱਜ ਕੋਈ ਫਾਇਦਾ ਨਹੀਂ, ਤੇਰਾ ਤਾਂ ਮਾਲ ਛਕਿਆ ਹੋਇਆ ਲੱਗਦਾ ਮੈਨੂੰ। ਹਿੱਲਿਆ ਫਿਰਦਾ ਗਰਮੀ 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 ਦੇ ਵਿੱਚ ਹੀ ਗਰਮੀ ਲੱਗੀ ਜਾਂਦੀ ਐ। ਤੂੰ ਤਾਂ ਐਂ ਕਹੀ ਜਾਨਾ, ਬਕਵਾਸ ਕਰੇਗਾ ਕਦੋਂ ਕਰੀ ਜਾਨਾ, ਹਿੱਲ ਗਿਆ ਤੂੰ। ਨਾ ਗੱਲਾਂ ਦੇਖ ਮਾਲ ਦੀਆਂ ਕਿਵੇਂ ਕਰਦਾ, ਜਿਵੇਂ ਮੈਨੂੰ ਮਾਲ ਫੜਾ ਕੇ ਆਇਆ ਹੁੰਦਾ। ਉਹ ਤੁਸੀਂ ਖੱਟ ਖਟੋਰੀਆਂ ਖਾਂਦੇ ਰਹੇ ਹੋ ਮਾਲ ਸਮਝ ਕੇ, ਠੀਕ ਆ? ਤੁਹਾਨੂੰ ਕੁਛ ਨਹੀਂ ਪਤਾ, ਤੁਹਾਨੂੰ ਅਸਲੀ ਮਾਲ ਦਾ ਰੇਟ ਨਹੀਂ ਪਤਾ ਹੋਣਾ, ਤੁਸੀਂ ਨਿਆਣੇ ਹੋ ਹਲੇ ਨਿਆਣੇ। ਤਾਂ ਹੀ ਤਾਂ ਗਾਣਾ ਵੱਜਦਾ ਗੱਡੀ ਮਗਰ ਲਿਖਾਇਆ, ਪਿੰਡ ਬਹੁਤਿਆਂ ਨੂੰ ਸ਼ੱਕ ਆ ਬਲੈਕ ਕਰਦੇ ਆ ਆ।